ਦੋਸਤੋ, ਗੁਰਦਾਸਪੁਰ ਦੇ ਕਾਲਜ ਰੋਡ ਤੇ ਪਹੁੰਚੇ ਆ ਔਰ ਦੋ ਦਿਨ ਤੋਂ ਪਿਛਲੇ ਪਿਛਲੇ ਦੋ ਦਿਨ ਤੋਂ ਇੱਕ ਮਸਲਾ ਜਿਹੜਾ ਵਾ ਨਾ ਜੀ, ਉਹ ਬੜਾ ਸ਼ਹਿਰ ਵਿੱਚ ਚਰਚਾ ਦਾ ਵਿਸ਼ਾ ਬਣਿਆ ਦਾ ਵਾ ਵੀ ਇੱਕ ਈ ਰਿਕਸ਼ਾ ਦਾ ਚਲਾਨ ਕੀਤਾ ਗਿਆ ਸੀ ਵੀਹ ਹਜ਼ਾਰ ਦਾ। ਸੋ ਇਸ ਨੂੰ ਲੈ ਕੇ ਜਿਹੜਾ ਵਾ ਦੇਖੋ ਆਪੋਜੀਸ਼ਨ ਪਾਰਟੀਆਂ ਨੇ ਵੀ ਕਾਫੀ ਰੌਲਾ ਪਾਇਆ ਵਾ ਔਰ ਤਕਰੀਬਨ ਜਿਹੜਾ ਵਾ ਸੁਰਖੀਆਂ ਵੀ ਜਿਹੜੀਆਂ ਵਾ ਬਣੀ ਦੀਆਂ ਜੀ ਇਸ ਸਮੇਂ ਖਬਰਾਂ ਦੀਆਂ, ਅਖਬਾਰਾਂ ਦੀਆਂ ਵੀ ਔਰ ਚੈਨਲਾਂ ਦੀਆਂ ਵੀ। ਸੋ ਭਾਜੀ ਨੇ ਸਾਡੇ ਨਾਲ ਨੇ, ਭਾਜੀ ਨਾਲ ਗੱਲਬਾਤ ਕਰਦੇ ਆ ਵੀ ਭਾਜੀ ਸਮੱਸਿਆ ਕੀ ਹੈ ਅਸਲ 'ਚ, ਭਾਜੀ ਕੀ ਕਹਾਣੀ ਹੈ, ਕੀ ਗੱਲਬਾਤ ਹੋਈ ਸਾਰੀ ਜੀ?
ਦੇਖੋ ਜੀ, ਸਾਡੀ ਦੁਕਾਨ ਤੋਂ ਇੱਕ ਤਿੰਨ ਪਾਈਪਾਂ ਹੀ ਵੇਚੀਆਂ ਸੀ ਅਤੇ ਕਸਟਮਰ ਦੇ ਘਰ ਪਾਈਪਾਂ ਭੇਜਣੀਆਂ ਸੀ। ਉਹ ਕਹਿੰਦਾ ਸੀ ਪਾਈਪਾਂ ਮੇਰੀਆਂ ਭੇਜੋ ਅਤੇ ਕਿਰਾਇਆ ਨਾਲ ਤੈਅ ਕਰ ਲਿਆ ਈ ਰਿਕਸ਼ੇ ਵਾਲੇ ਨਾਲ।
ਹੂੰ
ਇੱਥੋਂ ਪਾਈਪਾਂ ਭੇਜ ਰਹੇ ਸੀ ਅਤੇ ਚੌਂਕ ਦੇ ਵਿੱਚ ਹੀ, ਐਸੇ ਚੌਂਕ 'ਚ ਹੀ ਪੁਲਿਸ ਨੇ ਨਾਕਾ ਲਗਾਇਆ ਹੋਇਆ ਸੀ ਅਤੇ ਇਹਨੂੰ ਰੋਕ ਲਿਆ।
ਹੂੰ ਜੀ।
ਨਾ ਇਹਨੂੰ ਕੁਛ ਨਹੀਂ ਪੁੱਛਿਆ, ਇਹਨੂੰ ਵੀਹ ਹਜ਼ਾਰ ਦਾ ਚਲਾਨ ਇਹਦੇ ਹੱਥ 'ਚ ਫੜ ਕੇ ਥਮਾ ਤਾ।
ਹੂੰ
ਔਰ ਉਹ ਵਿਚਾਰਾ ਗਰੀਬ ਬੰਦਾ ਆਇਆ ਸਾਡੇ ਕੋਲ ਵੀ ਮੇਰਾ ਚਲਾਨ ਕਰਤਾ ਵਾ। ਮੈਂ ਕਿਹਾ ਜੀ ਮੈਂ ਕੀ ਕਰ ਸਕਦਾ ਵਾਂ, ਕੀ ਆ ਕੇ ਵਿਚਾਰਾ ਰੋਇਆ।
ਹੂੰ
ਫਿਰ ਇਹਨੂੰ ਕੋਈ ਇਹਦੇ ਵਾਕਫ ਸੀ ਬੰਦੇ, ਇਹ ਆਇਆ ਸਾਡੇ ਕੋਲ, ਆਪਾਂ ਤੁਸੀਂ ਦੱਸੋ ਕੀ ਕਰਨਾ ਹੱਲ, ਆਪਾਂ ਜੋ ਵੀ ਹੁੰਦਾ ਵਾ ਅਸੀਂ ਆਪਣੇ ਹਿਸਾਬ ਨਾਲ ਕੰਮ ਕੀਤਾ ਅਤੇ ਇਹ ਬੰਦੇ ਦਾ ਨਹੀਂ ਸਾਡਾ ਮਸਲਾ ਹੱਲ ਹੁੰਦਾ ਅਤੇ ਆਪਾਂ ਲਵਾਤੀ।
ਹੂੰ ਹੂੰ ਸੋ ਅੱਛਾ, ਇਹ ਮਸਲਾ ਬੜਾ ਮਤਲਬ ਵੀ ਉਲਝ ਗਿਆ, ਮੈਂ ਦੇਖ ਰਿਹਾ ਵਾਂ, ਔਰ ਤਕਰੀਬਨ ਜਿਹੜਾ ਸੁਰਖੀਆਂ ਵੀ ਬਣੀਆਂ ਵਾ, ਉਹ ਸਿਆਸਤ ਵਿੱਚ ਕਾਫੀ ਹੋ ਰਹੀ ਹੈ, ਇਹਨੂੰ ਕਿੱਦਾਂ ਦੇਖਦੇ ਹੋ ਭਾਜੀ?
ਹਾਂਜੀ, ਦੇਖੋ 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 ਅਸੀਂ ਸਾਡਾ ਦੇਖੋ ਸਿਆਸਤ ਨਾਲ ਕੋਈ ਤਾਲੁਕ ਨਹੀਂ ਹੈਗਾ। ਸਾਡੇ ਵਾਸਤੇ ਸਾਰੀਆਂ ਪਾਰਟੀ ਇੱਕੋ ਜਿਹੀਆਂ ਨੇ, ਕਿਉਂਕਿ ਅਸੀਂ ਦੁਕਾਨਦਾਰ ਬੰਦੇ ਹਾਂ।
ਹੂੰ
ਸਾਡੇ ਵਾਸਤੇ ਕਿਸੇ ਵੀ ਪਾਰਟੀ ਨਾਲ ਕੋਈ ਗੱਲ ਹੀ ਨਹੀਂ। ਦੇਖੋ, ਸਾਡੇ ਵਾਸਤੇ ਬਹਿਲ ਸਾਹਿਬ ਵੀ ਉਸ ਤਰ੍ਹਾਂ ਹੀ ਨੇ ਅਤੇ ਪਾੜਾ ਸਾਹਿਬ ਵੀ ਉਸ ਤਰ੍ਹਾਂ ਨੇ, ਅਤੇ ਸਾਡਾ ਬੀ ਜੇ ਪੀ ਵਾਲੇ ਨਾਲ ਵੀ ਉਸ ਤਰ੍ਹਾਂ ਪਿਆਰ ਹੈ ਸਾਰੇ।
ਬਿਲਕੁਲ। ਹੂੰ
ਹਰ ਸ਼ਹਿਰ ਦੇ ਬੰਦਾ ਦੇਖੋ, ਛੋਟਾ ਜਿਹਾ ਸ਼ਹਿਰ ਆ, ਹਰ ਇੱਕ ਬੰਦੇ ਦਾ ਆਪਾਂ ਨਿੱਜੀ ਆਪਣਾ ਸਲੂਕ ਹੈਗਾ ਅਤੇ ਸਾਡੇ ਨਾਲ ਸਾਰੀਆਂ ਸਾਰੀਆਂ ਪਾਰਟੀ ਸਹਿਮਤ ਨੇ ਸਾਡੇ ਨਾਲ।
ਹੂੰ ਹੂੰ
ਦੇਖੋ, ਜੇ ਤੁਸੀਂ ਕਹੋਗੇ ਵੀ ਸਾਡੇ ਨਾਲ ਹੁਣ ਦੇਖੋ ਕੋਈ ਸਿਆਸਤ ਨਾਲ ਰੰਗ ਦੇਵੇ, ਉਹਦੇ ਵਿੱਚ ਸਾਡਾ ਕੀ ਗਲਤੀ ਹੈ?
ਨਹੀਂ, ਬਿਲਕੁਲ ਬਿਲਕੁਲ।
ਉਹ ਉਹਨਾਂ ਨੇ ਸੁਣੀਆਂ ਅਤੇ ਉਹਨਾਂ ਨੂੰ ਮਤਲਬ ਥੋੜ੍ਹਾ ਆਊਟ ਲੱਗਾ ਹੋਏਗਾ ਵੀ ਰਿਕਸ਼ੇ ਦਾ ਚਲਾਨ ਕੀਤਾ ਵਾ, ਅਤੇ ਉਹਨਾਂ ਨੇ ਹਰ ਇੱਕ ਨੇ ਕੋਈ ਕਮੈਂਟ।
ਹੂੰ ਹੂੰ ਪਰ ਇਹਦੇ ਵਿੱਚ ਭਾਜੀ ਇੱਕ ਚੀਜ਼ ਹੋਰ ਹੋਈ ਨਾ, ਜਿਸ ਤਰ੍ਹਾਂ ਮਤਲਬ ਵੀ ਇੱਕ ਵਪਾਰ ਨੂੰ ਲੈ ਕੇ ਵੀ ਇੱਕ ਮੈਸੇਜ ਆ ਗਲਤ ਗਿਆ ਵਾ ਵੀ ਵਪਾਰੀ ਸ਼ਾਇਦ ਡਰੇ ਆ ਜਾਂ ਕੀ ਪ੍ਰੋਬਲਮ ਆ ਵਪਾਰੀਆਂ ਨੂੰ, ਇਹ ਵੀ ਇੱਕ ਚੀਜ਼ ਆ ਵੀ ਉਹਨਾਂ ਦਾ ਕਾਰੋਬਾਰ ਨਹੀਂ ਹੈਗਾ ਜਾਂ।
ਹਾਂਜੀ, ਨਹੀਂ ਵਪਾਰੀ ਦੇਖੋ, ਨਹੀਂ, ਪਰਮਾਤਮਾ ਦੀ ਕਿਰਪਾ ਨਾਲ ਸਾਡਾ ਕਾਰੋਬਾਰ ਬਹੁਤ ਵਧੀਆ ਵਾ। ਐਵੇਂ ਕਹਿੰਦੇ ਰਹੀਏ ਵੀ ਕਾਰੋਬਾਰ ਨਹੀਂ ਹੈਗਾ।
ਹੂੰ
ਦੇਖੋ, ਕਾਰੋਬਾਰ ਆ ਅਤੇ ਆਪਾਂ ਪਰਿਵਾਰ ਪਾਲੇ ਕਰਨੇ ਆ, ਆਪਣੇ ਮੁਲਾਜ਼ਮ ਪਾਲੇ ਕਰਦੇ ਆ।
ਬਿਲਕੁਲ।
ਕੋਈ ਪਰਿਵਾਰ ਦੇ ਵਿੱਚ ਸਾਨੂੰ ਕੋਈ ਦੋ ਰਾਏ ਨਹੀਂ ਕਿ ਸਾਡਾ ਕਾਰੋਬਾਰ ਵਧੀਆ ਵਾ, ਕਿਉਂਕਿ ਬੱਚੇ ਇੱਥੇ ਨਾਲ ਸੈੱਟ ਨੇ, ਨਾਲ ਕਾਰੋਬਾਰ ਕਰਦੇ ਆ।
ਤੁਹਾਡੇ ਬੱਚੇ ਪੜ੍ਹੇ ਲਿਖੇ ਬੱਚੇ ਤੁਹਾਡੇ ਨਾ?
ਹਾਂਜੀ, ਪੜ੍ਹੇ ਲਿਖੇ ਬੱਚੇ ਸਾਰੇ ਜੀ, ਗ੍ਰੈਜੂਏਸ਼ਨ, ਨੌਕਰੀਆਂ ਮਿਲੀਆਂ ਨਹੀਂ ਅਤੇ ਉਹਨਾਂ ਨੂੰ ਕਾਰੋਬਾਰ 'ਚ ਪੈ ਗਏ ਅਤੇ ਵਧੀਆ ਕਾਰੋਬਾਰ ਚੱਲਦਾ ਪਿਆ ਕਾਰੋਬਾਰ।
ਹੂੰ ਵਾਹ ਜੀ ਵਾਹ। ਹੂੰ ਮਤਲਬ ਵੀ ਜੇ ਪਰਮਾਤਮਾ ਦੀ ਕਿਰਪਾ ਤਾਂ ਹੀ ਤੁਸੀਂ ਕਾਰੋਬਾਰ ਕਰ ਰਹੇ ਹੋ ਨਾ।
ਹਾਂ, ਦੇਖੋ, ਪੰਜ ਚਾਰ ਬ ਪਾਲੇ ਕਰਨੇ ਬੰਦੇ ਇੱਥੇ ਦੁਕਾਨ 'ਤੇ ਰੋਜੀ ਰੋਟੀ ਕਮਾ ਰਹੇ ਨੇ ਆਪਣੀ।
ਬਿਲਕੁਲ ਬਿਲਕੁਲ। ਹੂੰ ਪਰਿਵਾਰ ਚੱਲਦੇ ਪਏ ਹੋ।
ਹਾਂ, ਪਰਿਵਾਰ ਸਾਡੇ ਚੱਲਦੇ ਪਏ ਜੀ, ਤਿੰਨ ਚਾਰ ਪਰਿਵਾਰ ਚੱਲ ਰਹੇ ਆ, ਆਪਣੇ ਬੱਚੇ ਜਿਹੜੇ ਮੁਲਾਜ਼ਮ ਆ ਉਹਨਾਂ ਦੇ ਪਰਿਵਾਰ ਚੱਲ ਰਹੇ ਆ।
ਹੂੰ
ਈ ਰਿਕਸ਼ੇ ਵਾਲਿਆਂ ਨੂੰ ਵੀ ਰੋਜੀ ਰੋਟੀ ਸਾਡੇ ਕੋਲ ਮਿਲਦੀ ਜੀ, ਤਿੰਨ ਚਾਰ ਈ ਰਿਕਸ਼ੇ ਜਿਹੜੇ ਇੱਥੇ ਜੁੜੇ ਆ ਨਾਲ।
ਬੜੀ ਵੱਡੀ ਗੱਲ ਹੁੰਦੀ ਹੈ ਜੀ ਉਹ।
ਹਾਂਜੀ ਬਿਲਕੁਲ। ਦੇਖੋ ਹੁਣ ਜਿਹੜੀਆਂ ਰਹੀਆਂ ਪੈਪਾਂ ਦੀ ਗੱਲ, ਉਹ ਤੇ ਇਹਦੇ 'ਤੇ ਹੀ ਜਾਣੀਆਂ ਜੇ। ਜੇ ਸਾਨੂੰ ਕੋਈ ਮਸਲਾ ਹੋਰ ਹੈ ਕਿਤੇ ਚੀਜ਼ ਦਾ ਜਾਣ ਦਾ ਦੱਸ ਦਿਓ, ਕਿਉਂਕਿ ਛੋਟੇ ਹਾਥੀ ਵੀ ਜਿਹੜਾ ਵਾ ਉਹ ਵੀ ਸੱਤ ਅੱਠ ਫੁੱਟ ਲੰਬਾ ਹੁੰਦਾ, ਪਾਈਪਾਂ ਵੀਹ ਫੁੱਟੀਆਂ ਹੁੰਦੀਆਂ ਜੇ, ਉਹ ਸਾਨੂੰ ਦੱਸ ਦੇਣ ਵੀ ਕਾਹਤੇ ਜਾਣੀਆਂ, ਆਪਾਂ ਉਹਦੇ 'ਤੇ ਭੇਜ ਦਿਆ ਕਰਾਂਗੇ।
ਹੂੰ ਲੰਬਾ ਨਾਲ ਤਕਰੀਬਨ ਸਾਰੇ ਹਰੇਕ ਦੁਕਾਨਦਾਰ ਤੇ ਇੱਦਾਂ ਹੀ ਜਾਂਦੀ ਆ ਜੀ।
ਸਾਰੀ ਦੁਕਾਨਦਾਰ ਦੇਖੋ, ਸਾਰੀ ਜਿੰਨੀ ਵੀ ਸੈਂਟਰੀ ਦੀਆਂ ਦੁਕਾਨਾਂ ਤੋਂ ਪਾਈਪਾਂ ਜਾਂਦੀਆਂ ਨੇ, ਸਾਰੀਆਂ ਹੀ ਛੋਟੇ ਹਾਥੀ ਦੇ ਅਤੇ ਈ ਰਿਕਸ਼ੇ 'ਤੇ ਜਾ ਰਹੀਆਂ।
ਹੂੰ ਹੂੰ
ਜਿਹਦੀਆਂ ਕਿਤੇ ਜ਼ਿਆਦਾ ਹੋਣਗੀਆਂ ਉਹ ਛੋਟਾ ਹਾਥੀ ਕਰ ਲੈਂਦਾ, ਅਤੇ ਪਾਈਪਾਂ ਉਹਦੀਆਂ ਵੀ ਬਾਹਰ ਹੀ ਹੁੰਦੀਆਂ ਜੇ ਤੇ ਨੋ ਡਾਊਟ, ਕਿਉਂਕਿ ਵੀਹ ਫੁੱਟੀ ਗੱਡੀ ਸ਼ਹਿਰ 'ਚ ਕਿੱਥੇ ਵੜੂਗੀ?
ਹੂੰ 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 ਬਿਲਕੁਲ ਬਿਲਕੁਲ।
ਵੀਹ ਫੁੱਟ ਦੀ ਵੱਡੀ ਗੱਡੀ ਟਰੱਕ 'ਤੇ ਜਾਏਗੀ ਵੀਹ ਫੁੱਟੀ ਪਾਈਪ।
ਹੂੰ
ਉਹ ਤੇ ਦੇਖੋ ਈ ਰਿਕਸ਼ਾ, ਦੂਜੇ ਰਿਕਸ਼ੇ ਬੰਦ ਹੋ ਗਏ ਆ ਅਤੇ ਆ ਜਾ ਕੇ ਹੁਣ ਈ ਰਿਕਸ਼ੇ ਹੀ ਚੱਲ ਰਹੇ ਆ ਅਤੇ ਉਹਦੇ 'ਤੇ ਹੀ ਜਾਣਗੀਆਂ।
ਹੂੰ
ਅਤੇ ਜੇ ਅੱਜ ਕੀਤਾ ਚਲਾਨ ਫਿਰ ਕੱਲ੍ਹ ਕਰ ਦੇਗਾ, ਕਿੱਦਾਂ ਕੰਮ ਚੱਲੇਗਾ ਇਹਨਾਂ ਦਾ?
ਨਹੀਂ ਦੇਖੋ, ਇਹ ਤਾਂ ਆਉਣ ਵਾਲਾ ਸਮਾਂ ਚਲੋ ਦੱਸੇਗਾ, ਪਰ ਮੈਨੂੰ ਉਮੀਦ ਨਹੀਂ ਵੀ ਇੱਦਾਂ ਹੋਵੇ। ਪਰ ਇੱਕ ਨਾ ਸ਼ਹਿਰ ਵਿੱਚ ਇਹ ਚੀਜ਼ ਮੈਸੇਜ ਨਹੀਂ ਬੜੀ ਉਹ ਗਲਤ ਵਾ ਭਾਜੀ, ਅਸੀਂ ਆਪ ਕਵਾਂਗੇ।
ਸਰ ਦੇਖੋ ਵੀਹ ਹਜ਼ਾਰ ਰੁਪਏ ਦਾ ਚਲਾਨ ਦੇਖੋ, ਉਹ ਕਰ ਦਿੰਦਾ ਪੰਜ ਸੌ ਦਾ, ਹਜ਼ਾਰ ਦਾ ਕਰ ਦਿੰਦਾ ਵਿਚਾਰਾ ਗਰੀਬ ਆਦਮੀ, ਚਲੋ ਆਪਣੀ ਦੋ ਦਿਹਾੜੀਆਂ ਉਹਦੀ ਨਾ ਕਮਾਉਂਦਾ।
ਹਾਂ, ਤੁਹਾਨੂੰ ਤੇ ਇਹੀ ਅਫਸੋਸ ਲੱਗਾ ਨਾ ਵੀ ਗਰੀਬ ਬੰਦਾ ਸੀ ਵਿਚਾਰਾ, ਉਹਦਾ ਮਾੜੇ ਬੰਦੇ ਦਾ ਇਹ ਚਲਾਨ ਹੋਇਆ।
ਹਾਂ, ਅਸੀਂ ਗਰੀਬ ਬੰਦਾ ਵੇਖਿਆ ਵੀ ਉਹ ਵਿਚਾਰਾ ਇੱਥੇ ਆ ਕੇ ਰੋਣ ਦਿਆ ਵਾ, ਉਹ ਉਹਦਾ ਕੀ ਹੱਲ ਕਰੀਏ ਹੁਣ ਦੱਸੋ ਆਪਾਂ?
ਹਾਂ।
ਹੁਣ ਵੀ ਬੈਠਾ ਦਾ ਵਿਚਾਰਾ ਵੀ ਮੈਂ ਕੀ ਕਰਾਂ। ਮੈਂ ਕਿਹਾ ਭਾਈ ਤੇਰਾ ਈ ਰਿਕਸ਼ਾ ਅੰਦਰ ਆ ਅਤੇ ਜਦੋਂ ਛਡੋਏਗਾ ਤੇ ਫਿਰ ਤੂੰ ਚੱਲ ਲਾ ਲਈ ਦਿਹਾੜੀਆਂ, ਹੋਰ ਕੀ ਆ।
ਹੂੰ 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 ਸੋ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਭਾਜੀ?
ਸ਼ਹਿਰ ਵਾਸੀਆਂ ਨੂੰ ਦੇਖੋ ਮੈਸੇਜ ਅਸੀਂ ਦੇਖਦੇ ਹਾਂ, ਸ਼ਹਿਰ ਵਾਸੀਆਂ ਦੇ ਦੇਖੋ ਸਾਡੇ ਨਾਲ ਸਾਰੇ ਵਿਚਾਰੇ ਕੰਧੇ ਨਾਲ ਕੰਧਾ ਮਿਲਾ ਕੇ ਸ਼ਹਿਰ ਵਾਸੀ ਸਾਡਾ ਸਹਿਮਤ ਨੇ।
ਹੂੰ ਹੂੰ
ਬਾਕੀ ਰਹੀ ਪਾਰਟੀ ਬਾਜੀ ਦੀ ਗੱਲ, ਅਸੀਂ ਕਿਸੇ ਵੀ ਪਾਰਟੀ ਦੇ ਨਾਲ ਇਹ ਨਹੀਂ ਕਿਹਾ ਵੀ ਤੁਸੀਂ ਇਹ ਸਾਡੇ ਨਾਲ ਚੱਲੋ। ਸਾਰੇ ਪਰਮਾਤਮਾ ਦੀ ਕਿਰਪਾ ਨਾਲ ਸਾਰਿਆਂ ਨਾਲ ਲਿੰਕ ਹੈਗਾ, ਸਾਰੀਆਂ ਪਾਰਟੀਆਂ ਸਾਡੇ ਨਾਲ ਚੱਲਦੀਆਂ।
ਹੂੰ ਅੱਛਾ, ਇਹ ਇਹ ਕਮਰਸ਼ੀਅਲ ਭਾਜੀ ਜਿਹੜਾ ਈ ਰਿਕਸ਼ਾ ਜਾਂ ਕਿੱਦਾਂ ਸੀ?
ਬੈ ਹਾਂਜੀ ਹਾਂਜੀ, ਲੋਡਰ ਈ ਰਿਕਸ਼ਾ ਜੀ, ਜਦੋਂ ਸਮਾਨ ਢੋਣ ਵਾਲਾ।
ਓਕੇ, ਇਹ ਤੇ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ ਫਿਰ।
ਹਾਂਜੀ ਹਾਂਜੀ। ਨਹੀਂ, ਦਿੱਕਤ ਹੈ ਹੀ ਹੈ ਵੀ ਇਹ ਲੈਂਥ ਲੰਬੀ ਆ ਤੇ ਲੈਂਥ ਪਾਈਪ ਦੀ ਵੀਹ ਫੁੱਟ ਹੀ ਹੁੰਦੀ ਆ।
ਹਾਂ, ਲੈਂਥ ਪਾਈਪ ਦੇਖੋ ਨੈਚੁਰਲੀ ਹੈ ਜੀ, ਉਹ ਤਾਂ ਹੋਣੀ ਹੋਣੀ ਆ।
ਹਾਂ, ਪਾਈਪ ਦੀ ਵੀਹ ਫੁੱਟ ਹੀ ਹੈ, ਕੋਈ ਟੋਟੇ ਕਰਕੇ ਥੋੜ੍ਹਾ ਭੇਜਾਂਗੇ ਪਾਈਪ ਦੇ, ਜਾਂ ਤੇ ਟੋਟੇ ਕੋਈ ਦੇਗਾ।
ਬਿਲਕੁਲ ਬਿਲਕੁਲ ਬਿਲਕੁਲ। ਇਹ ਮਤਲਬ ਵੀ ਇਹ ਤੁਹਾਡੇ ਕੋਲ ਜਿਹੜੇ ਈ ਰਿਕਸ਼ਾ ਸੀ, ਇਹ ਹੈ ਹੀ ਕਾਰੋਬਾਰ ਲਈ ਸੀ, ਅਸੀਂ ਕਹਿ ਸਕਦੇ ਹਾਂ ਨਾ ਮੇਨ ਜਿਹੜੀ ਗੱਲ।
ਹਾਂਜੀ ਹਾਂ, ਬਾਕੀ ਜਿਹੜੇ ਸਵਾਰੀਆਂ ਵਾਲਾ ਉਹਦੇ ਤੇ ਵੀ ਲੋਕੀ ਰਿਕਸ਼ੇ ਵਾਲੇ ਲਈ ਜਾਂਦੇ ਨੇ ਸਮਾਨ, ਉਹਦੇ ਤੇ ਵੀ ਲੈ ਜਾਂਦੇ ਬੰਨ੍ਹ ਕੇ ਸਾਰਾ ਸਮਾਨ।
ਲਈ ਜਾਂਦੇ ਲਈ ਜਾਂਦੇ ਆ, ਉਹ ਤੇ ਵੀ ਲੈ ਜਾਂਦੇ ਆ। ਬਿਲਕੁਲ,
ਚਲੋ ਪਾਈਪਾਂ ਦੀ ਛੱਡੋ, ਹੋਰ ਵੀ ਚੀਜ਼ ਉੱਤੇ ਬੰਨ੍ਹ ਕੇ ਲੈ ਕੇ ਜਾ ਰਹੇ ਨੇ, ਜਾ ਰਹੇ।
ਜਾ ਰਹੇ ਜਾ ਰਹੇ ਆ, ਆਮ ਦੇਖਣ 'ਚ ਮਿਲਦੇ ਸ਼ਹਿਰ 'ਚ।
ਤੁਸੀਂ ਦੇਖੋ, ਤੁਸੀਂ ਸਾਰੇ ਸ਼ਹਿਰ 'ਚ ਦੇਖੋ ਜਾ ਰਹੇ ਨੇ ਰਿਕਸ਼ੇ।
ਹੂੰ
ਬਾਕੀ ਚਲਾਨ ਸਾਡਾ ਹੀ ਕੱਟਿਆ ਵੀਹ ਹਜ਼ਾਰ ਦਾ, ਪਤਾ ਨਹੀਂ ਕਿਉਂ ਕੱਟਿਆ।
ਹੂੰ ਤੁਹਾਨੂੰ ਚਲੋ ਇਹ ਕੋਈ ਇਹ ਇਹ ਤਾਂ ਸਮਾਂ ਦੱਸੇਗਾ ਜੀ, ਹਨਾ, ਕੀ ਤੁਹਾਡੇ ਨਾਲ ਗੱਲ ਸੀ ਜਾਂ ਕੀ ਕਹਾਣੀ ਸੀ।
ਹਾਂ।
ਚਲੋ ਦੇਖੋ, ਮੇਨ ਮਕਸਦ ਇਹ ਸੀ ਜੀ ਭਾਜੀ ਹੁੰਦਾ ਜਿਹੜਾ ਕਹਿਣਾ ਵਾ ਵੀ ਕਾਰੋਬਾਰ 'ਚ ਕੋਈ ਕਮੀ ਨਹੀਂ ਹੈਗੀ, ਸਾਡੇ ਸਾਡੇ ਬੱਚੇ ਵੀ ਅੱਛੇ ਪੜ੍ਹੇ ਲਿਖੇ ਨੇ ਔਰ ਪਰਮਾਤਮਾ ਦੀ ਕਿਰਪਾ ਵਾ। ਔਰ ਇਹ ਨਾ ਮਨ ਦੇ ਵਿੱਚ ਕੋਈ ਡਾਊਟ ਰੱਖੇ ਵੀ ਕਾਰੋਬਾਰ ਨੂੰ ਕੋਈ ਨੁਕਸਾਨ ਹੋ ਰਿਹਾ ਵਾ, ਕਿਸੇ ਵੀ ਤਰ੍ਹਾਂ ਦਾ ਕਾਰੋਬਾਰ 'ਚ ਕੋਈ ਪ੍ਰੋਬਲਮ ਨਹੀਂ ਹੈਗੀ। ਬਹੁਤ ਸੋਹਣਾ ਵਪਾਰੀ ਕਾਰੋਬਾਰ ਆਪਣਾ ਕਰ ਰਹੇ ਨੇ ਸਾਡੇ ਸ਼ਹਿਰ ਦੇ ਵਿੱਚ ਜੀ। ਔਰ ਦੇਖੋ ਪਾਰਟੀ ਵੱਲੋਂ ਜੇ ਗੱਲ ਕੀਤੀ ਆਪਾਂ ਵੀ ਸਿਆਸਤ ਜਿਹੜੀ ਇੱਥੇ ਹੋ ਰਹੀ ਆ, ਕਹਿੰਦੇ ਵੀ ਸਾਨੂੰ ਕਿਸੇ ਵੀ ਸਿਆਸਤਦਾਨ ਨਾਲ ਕੋਈ ਗਿਲਾ ਨਹੀਂ ਹੈਗਾ ਜੀ, ਕਹਿੰਦੇ ਸਾਡੇ ਨਾਲ ਸਾਰਿਆਂ ਦਾ ਪਿਆਰ ਵਾ। ਸੋ ਇਹ ਚੀਜ਼ਾਂ ਬਿਲਕੁਲ ਸੱਚਾਈ ਨਾਲ ਕਿਤੇ ਨਾ ਕਿਤੇ। ਔਰ ਕਾਰੋਬਾਰ ਦੀ ਤੁਸੀਂ ਦੇਖੋ, ਇਹ ਮਾੜਾ ਜਿਹਾ ਘੁਮਾਇਓ ਕੈਮਰਾ, ਬਹੁਤ ਸੋਹਣਾ ਕਾਰੋਬਾਰ ਵਾ ਔਰ ਇਹਨਾਂ ਦੇ ਬੱਚੇ ਵੀ ਜਿਹੜੇ ਆ ਜੀ ਬਹੁਤ ਵਧੀਆ ਕੰਮ ਕਰਦੇ ਨੇ ਔਰ ਸਾਥ ਦੇ ਰਹੇ ਨੇ ਆਪਣੇ ਪਿਤਾ ਜੀ ਦਾ। ਔਰ ਕੁੱਲ ਮਿਲਾ ਕੇ ਜਿਹੜਾ ਵਾ ਜੀ ਸਾਡਾ ਮੇਨ ਮਕਸਦ ਇਹੀ ਸੀ ਵੀ ਇਹ ਸੁਰਖੀਆਂ 'ਚ ਇਹ ਵਿਸ਼ਾ ਜਿਹੜਾ ਚੱਲਦਾ ਪਿਆ ਸੀ, ਸੋ ਇਹਨੂੰ ਤੁਹਾਡੇ ਤੱਕ ਪਹੁੰਚਾਉਣਾ ਸਾਡਾ ਕੰਮ ਸੀ, ਸੋ ਤੁਹਾਡੇ ਤੱਕ ਪਹੁੰਚਾਇਆ ਵਾ ਜੀ।
ਸੋ ਬਾਕੀ ਇਹਦਾ ਰਿਜ਼ਲਟ ਜਾਂ ਜਿਹੜਾ ਤੁਸੀਂ ਜੋ ਵੀ ਜਵਾਬ ਦੇਣਾ, ਤੁਸੀਂ ਕਮੈਂਟਾਂ 'ਚ ਦੇ ਸਕਦੇ ਹੋ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।